ਸਿੰਘ ਜਿੱਥੇ ਆਪਾਂ ਹੁਣ ਖੜੇ ਸੀ, ਕਹਿੰਦੇ ਹੀਰ ਨੂੰ ਡੋਲੀ 'ਚ ਪਾਤਾ। ਕਹਿੰਦੇ ਜੱਟ ਦੂਰ ਖੜਾ ਵੇਖਦਾ ਸੀ, ਜੱਟ ਦੂਰ ਖੜਾ ਦੂਰ ਖੜਾ ਵੇਖਦਾ ਸੀ। ਆਹਾ, ਕਹਿੰਦਾ ਜੇ ਤਾਂ ਹੀਰ ਚੜ ਗਈ ਆਪਦੇ ਆਪ ਡੋਲੀ ਤੇ ਤਾਂ ਹਾਂ ਇੱਧਰ ਸੀ, ਆਪਾਂ ਨੂੰ ਨਾ ਹੀ ਸੀ। ਜੇ ਧੱਕੇ ਨਾਲ ਚੜਨ ਲੱਗੇ, ਧੱਕਾ ਹੋਣ ਲੱਗਿਆ, ਡੋਲੀ ਨਾ ਚੜੀ, ਫਿਰ ਆਪਣੇ ਬੰਨੀ ਸੀ। ਕਹਿੰਦੇ ਜਦ ਲੜਕੀਆਂ ਨੇ ਆਏ ਹੱਥ ਲਾਇਆ ਹੀਰ ਨੂੰ, ਹੀਰ ਦਾ ਚਾਣ ਚੱਕ ਝੰਮਣ ਨੂੰ ਹੱਥ ਲੱਗ ਗਿਆ। ਆਹ ਕਲੀ ਰਿਕਾਰਡ ਹੋਈ ਵੀ ਹੋਈ ਸੀ। ਚੱਕ ਕੇ ਝੁੰਮਣ ਦਾ ਲਾ ਡੋਲੀ ਬਹਿ ਗਈ ਕਿਹੜਾ ਜਿਹੜੇ ਤੁਹਾਡੇ ਸਾਹਮਣੇ ਕਹੀ ਆ। ਰਾਂਝੇ ਚਾਕ ਨੇ ਦੁਹੱਤੜ ਪੱਟੀ ਮਾਰੀ।
ਮਾਰੀ।
ਆਹਾ ਗੁਰਸੰਗਤੀ, ਜਦ ਚੱਕ ਕੇ ਚੰਮਣ ਦਾ ਲਾ ਡੋਲੀ ਬਹਿ ਗਈ ਖੇੜਿਆਂ ਦੀ, ਰਾਂਝੇ ਚਾਕ ਨੇ ਦੁਹੱਤੜ ਪੱਟੀ ਮਾਰੀ। ਉਹ ਦਰੇਡੇ ਬਹਿ ਗਿਆ ਝੁੰਗੜ ਵਾਟਾ ਮਾਰ ਕੇ, ਆ ਹਮਕੀ ਹਮਕੀ ਰੋਂਦਾ ਉਹ ਯਾਰੋ ਸੀ ਜਾਰੀ। ਵੀਰੋ ਕਸਾਹੀ ਅੰਦਰ ਵੜ ਗਿਆ ਰਾਂਝੇ ਚਾਕ ਦੇ, ਕਤਲੇ ਕਰ ਕਰ ਸਿੱਟਦਾ ਸੀਨੇ ਧਰ ਲਈ ਆਰੀ। ਡੰਗੇ ਆਸਕ ਦੇ ਨੂੰ ਕਿਹੜਾ ਰਾਜੀ ਕਰ ਦੂਗਾ, ਬੁਰੀ ਪਲੇਗੋਂ ਚੰਦਰੇ ਆਸਕ ਦੀ ਬਿਮਾਰੀ। ਇੰਨੇ ਸੋਰ ਮਸੋਰੀ ਹੋਈਆਂ ਕੁੜੀਆਂ ਚੱਲਦੀਆਂ, ਕੁੜੀ ਕਸੇਰਿਆਂ ਦੀ ਨੇ ਬਾਤ ਸੀ ਵਿਚਾਰੀ। ਮਿਲਣ ਬਹਾਨੇ ਆਹਾ, ਜਦ ਜੱਟ ਕਨੀ ਚਾਚੀ ਕੁੜੀ, ਕਹਿੰਦੇ ਮੋਢੇ ਨਾਲ ਮੋਢਾ ਲਾ ਲਿਆ ਹੀਰ ਦੇ, ਮਿਲਣ ਬਹਾਨੇ ਮੋਢੇ ਮੁਖੜਾ ਧਰ ਲਿਆ ਹੀਰ ਦੇ। ਆ ਜਾਨੀ ਕੱਚੀਏ ਰਾਂਝੇ ਦੇ ਕੌਲਾਂ ਤੋਂ ਹਾਰੀ, ਕੇਰਾ ਪਿੱਛਾ ਮੁੜ ਕੇ ਵੇਖ ਸਿਆਲਾ ਬੱਚੀਏ ਨੀ, ਰਾਂਝਾ ਰੋਂਦਾ ਤੇਰਾ ਖੜਾ ਨਹੀਂ ਅਧਿਕਾਰੀ। ਆ ਪਰ ਪਰ ਰੇਤੇ ਦੇ ਬੁੱਕ ਸਿਰ ਦੇ ਵਿੱਚ ਪਾਉਂਦਾ ਨੀ, ਤੇਰਾ ਲੁੱਟ ਲਿਆ ਕਸਤੂਰੀ ਦਾ ਵਪਾਰੀ। ਅੱਜ ਤੇ ਆਥਣ ਨੂੰ ਜੱਟ ਨੀ ਕੀਦੇ ਘਰ ਵੜ ਜੂਗਾ, ਆਖੂ ਲੱਖ ਨੀ ਲਾਹਨਤ ਫਿੱਟ ਕੱਚੀਏ ਤੇਰੀ ਯਾਰੀ। ਕਾਮਾ ਰੱਖੀਏ ਤਾਂ ਮਜ਼ਦੂਰੀ ਦਈਏ ਉਸ ਨੂੰ, ਖਾਲੀ ਤੋਰਨ ਦੇ ਵਿੱਚ ਬੜੀ ਐ ਦੇਣ ਦਦਾਰੀ। ਰਮਜਾ ਇਸ਼ਕ ਦੀਆਂ ਜਾਂ ਪੁੱਛ ਲੈ ਮੇਹੀਵਾਲ ਤੋਂ, ਖੋਲ ਹਕੀਕਤ ਸੋਹਣੀ ਨੀ ਦੱਸ ਦੂਗੀ ਸਾਰੀ। ਕਹਿੰਦੇ ਗੁਰਸੰਗਤੀ ਹੀਰ ਕਹਿੰਦੀ ਆ, ਨੀ ਮਿੱਠੀਏ ਨੀ ਮਿੱਠੀਏ ਨੀ ਮਿੱਠੀਏ ਮੇਰੇ ਮਾਹੀ ਨੂੰ ਮਿਲਾ ਦੇ ਨੀ, ਨੀ ਮਿੱਠੀ। ਹਾਂ ਹੀਰੇ ਮਿੱਠੀ, ਤੂੰ ਮੇਰੀ ਚਾਦਰ ਵੱਟ ਸਹੇਲੀ ਆ, ਕਿ ਨਾ ਧੀਦੋ ਨੂੰ ਤਾਂ ਮਿਲਿਆ ਦੇ। ਉਹ ਕਹਿੰਦੀ ਹਲੇ ਨਹੀਂ, ਆ ਡੋਲੀ ਨੂੰ ਤੁਰ ਲੈਣ ਦੇ ਫੇਰ ਯਾਦ ਕਰੀ, ਹਜੇ ਨਹੀਂ, ਡੋਲੀ ਨੂੰ ਤੁਰ ਲੈਣ ਦੇ। ਆਹਾ, ਕਹਿੰਦੀ ਜੇ ਇੱਕ ਤਾਣੀ ਟੁੱਟ ਜੇ ਉਹਨੂੰ ਸਮਾਰ ਲਈ, ਇਹਦਾ ਸਾਰਾ ਤਾਣਾ ਪਾਣੀ ਉਲਝਿਆ ਪਿਆ। ਆਹਾ, ਕਹਿੰਦੀ ਨਹੀਂ ਕੇਰਾ ਮਿਲਿਆ। ਗੁਰਸੰਗ ਦੀ ਮਿੱਠੀ ਕੋਲੇ ਬਾਗੀ ਜੱਟ ਦੇ, ਕਹਿੰਦੀ ਡੋਲੀ ਨੂੰ ਰੋਕ। ਕਹਿੰਦੇ ਇੱਕ ਲੜੀ ਤੋੜ ਕੇ ਜਿਹੜੀ ਹਾਰ ਦੀ ਪਾਈ ਸੀ ਗਲ ਦੇ ਵਿੱਚ, ਹੀਰ ਨੇ ਇੱਕ ਲੜੀ ਤੋੜ ਮੋਤੀ ਖਿੱਲਰ ਕੇ ਕਹਿੰਦੇ ਹਾਰ ਟੁੱਟ ਗਿਆ, ਹਾਰ ਟੁੱਟ ਗਿਆ। ਗੁਰਸ ਨੇ ਉਹਨੇ ਤਾਂ ਡੋਲੀ ਰੋਕੀ, ਜੱਟ ਨੂੰ ਲੈਣ ਗਈ ਕੌਣ ਮਿੱਠੀ, ਜਿੱਥੇ ਜੱਟ ਭਰ ਭਰ ਮੁੱਠਿਆ ਰੇਤੇ ਦੀਆਂ ਪਾਉਂਦਾ ਤੇ ਸਿਰ ਦੇ ਵਿੱਚ। ਕਹਿੰਦੀ ਧੀਦੋ, ਰਾਂਝਾ ਤਾਂ ਉਹਨਾਂ ਦਾ ਗੋਤ ਸੀ, ਨਾਂ ਤਾਂ ਧੀਦੋ ਤੀ ਜੱਟ ਦਾ।
ਚੌਵੀ ਪਿੰਡਾਂ ਦੇ ਸਰਦਾਰ ਸੀ, ਮੌਜੂ ਦਾ ਪੁੱਤ ਸੀ। ਕਹਿੰਦੀ ਧੀਦੋ, ਜੱਟ ਨੀਵੀਂ ਪਾਈ ਬੈਠਾ। ਮਿੱਠੀ ਕਹਿੰਦੀ ਧੀਦੋ ਵੇ ਧੀਦੋ। ਹਾਂ ਮਿੱਠੀ, ਉਧਰ ਹੀਰ ਤੈਨੂੰ ਯਾਦ ਕਰਦੀ ਆ ਡੋਲੀ ਦੇ ਵਿੱਚ। ਕਹਿੰਦਾ ਮਿੱਠੀ ਹੁਣ ਮਿਲ ਕੇ ਕੀ ਕਰਨਾ ਹੈ? ਐ ਕਹਿ ਰਿਹਾ ਜਵਾਬ ਦੇ ਦੇ, ਮੈਂ ਮਿਲ ਲਾਂ। ਕਹਿੰਦੀ ਜਵਾਬ ਤਾਂ ਦੇਣਾ ਸਕਾਲਾ, ਜੇ ਡੋਲੀ ਤੁਰ ਗਈ ਫੇਰ ਨਹੀਂ ਮਿਲਿਆ ਜਾਣਾ, ਜੇ ਦੋ ਗੱਲਾਂ ਕਰਨੀਆਂ ਕਰ ਸਕਦਾ। ਜੱਟ ਕਹਿੰਦਾ ਆਪਾਂ ਨੇ ਕਿਹੜਾ ਹੀਰ ਦਾ ਕੋਈ ਦੇਣਾ ਲੈਣਾ ਹੀ ਆ। ਕਹਿੰਦਾ ਚੱਲ। ਜਦ ਤੁਰਨ ਲੱਗੇ ਆਈ ਹੋਰ ਕਿਵੇਂ ਆ ਬਾਣਾ ਲਾ ਕੇ ਮਰਦ ਵਾਲੇ ਕੱਪੜੇ, ਲੜਕੇ ਵਾਲੇ ਕੱਪੜੇ ਪਾ ਕੇ ਫੇਰ ਮਿਲਿਆ ਜਾਊ। ਗੁਰਸੰਗਤੀ ਆ ਦਰਦ ਦੇ ਮਾਰੇ ਨੇ ਚੌਂਦ ਮੌਜੂ ਦੇ ਪੁੱਤ ਨੇ ਕਹਿੰਦੇ ਲੜਕੀਆਂ ਵਾਲੇ ਕੱਪੜੇ ਪਾ ਲਏ, ਲੜਕੀਆਂ ਵਾਲੇ ਕੱਪੜੇ। ਗੁਰਸੰਗ ਦੇ ਕਹਿੰਦੇ ਐ ਤੁਰ ਚੱਲਿਆ। ਮਿੱਠੀ ਕਹਿੰਦੀ ਆ, ਕਹਿੰਦੀ ਤੇਦੋਂ ਗੱਲਾਂ ਕਰ ਲਈ ਘੰਟਾ, ਗੱਲਾਂ ਕਰ ਲਈ ਦੋ ਘੰਟੇ, ਨਾ ਤੇਰਾ ਪਤਾ ਲੱਗਣ ਦਾ ਮੈਂ ਨਾ ਡੋਲੀ ਤੁਰਨ ਦਾ। ਮੈਂ ਇੱਕ ਗੱਲ ਇਹ ਆ, ਦੇਖੀ ਡੋਲੀ ਨੂੰ ਦੇਖ ਕੇ ਰੋਣ ਨਾ ਲੱਗ ਜੀ। ਜੇ ਰੋਣ ਲੱਗ ਗਿਆ ਜਿਹੜਾ ਤੇਰੇ ਤਾਂ ਮਾਨ ਤਾਨ ਹੋਊਗਾ ਹੋਊਗਾ, ਪਰ ਮੈਨੂੰ ਸੇਵੀਆਂ ਚ ਨੂਣ ਜ਼ਰੂਰ ਟੱਕਰ ਜੂ। ਉਹ ਕਹਿੰਦਾ ਮਿੱਠੀ ਮੈਂ ਰੋਂਦਾ ਨਹੀਂ। ਕਹਿੰਦਾ ਤੇਰਾ ਮੂੰਹ ਲੱਗਦਾ ਵੀ ਤੂੰ ਰੋਵੇਂਗਾ। ਉਹ ਕਹਿੰਦਾ ਨਹੀਂ ਨਹੀਂ ਰੋਂਦਾ ਨਹੀਂ। ਗੁਰਸੰਗ ਦੀ ਬਾਗੇ ਕੋਲੇ ਡੋਲੀ ਦੇ ਆਹ ਜਦ ਡੋਲੀ ਕੋਲੇ ਗਏ ਗੁਰਸੰਗ ਦੀ ਕਹਿੰਦੇ ਆਏ ਗੁਰਸੰਗ ਦੀ ਜੱਟ ਝਾਕਿਆ ਹੀਰ ਕਹਿੰਦੀ, ਹੀਰ ਝੱਟ ਗਈ ਰਾਂਝੇ ਕਹਿੰਦੀ ਟੁੱਟ ਗਈ ਯਾਰੀ ਹੀਰੇ ਮਨ ਮੁੜਿਆ ਜਾਂ ਲੱਗਦੇ ਨਹੀਂ, ਅੱਜ ਅੱਖ ਨਹੀਂ ਲੱਗਦੀ ਰਾਂਝੇ ਨਾਲ ਤੁਮਾਰੀ। ਹੀਰ ਨੇ ਨੀਵੀਂ ਪਾ ਲਈ। ਸੋਹੇ ਦੀਦੇ ਹੀਰੇ ਮਸਕਤ ਲੱਗਣੋਂ ਰਹਿ ਗਈ ਨੀ, ਨਿਗਾਹ ਚੇਰੀ ਹੋ ਗਈ ਮਾਇਆ ਦੀ ਖਲਾਰੀ।
ਥੱਕ ਗਏ
ਆਹਾ ਪਰ ਪਾਲੀ ਦੌਲਤਾਂ ਪਰ ਤੇਰੀ ਨਿਗਾਹ ਬਦਲ ਗਿਆ। ਉਹ ਕਹਿੰਦੀ ਗੱਲ ਤਾਂ ਇਹ ਆ
ਜਾਣੀ ਕਿ
ਨਹੀਂ ਮੈਂ ਨਹੀਂ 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 ਨਹੀਂ
ਆਪਾਂ ਵਕਤੋਂ ਖੁੰਝ ਗਏ।
ਚਾਹ ਪੀਣੀ ਹੈ?
ਹੈ ਚਾਹ ਤਾਂ ਅਸੀਂ ਆਪੇ ਮੰਗਾ ਲੈਣੀ ਆ, ਤੁਸੀਂ ਬੇਫਿਕਰ ਹੋ ਤੁਸੀਂ।
ਅੱਛਾ ਚਲ, ਹਾਂਜੀ।
ਹਾਂਜੀ
ਅਸੀਂ ਬੀਬੀਆਂ ਤੋਰਤੀਆਂ ਸਾਰੀਆਂ।
ਹਾਂਜੀ।
ਅੱਛਾ ਕਹਿੰਦੀ ਵਕਤੋਂ ਖੁੰਝ ਗਏ।
ਹਾਂਜੀ।
ਗੁਰਸੰਗਤੀ ਕਹਿੰਦੇ ਉਹੀ ਗੱਲ ਹੋਈ ਦੋ ਚਾਰ ਕਹਿੰਦੇ ਜਦ ਕਿਹਾ ਵਕਤੋਂ ਖੁੰਝ ਗਏ, ਵਕਤੋਂ ਕੁੱਟ ਕੁੱਝ ਕੇ ਸੀਤਾ ਝੋਲੀ ਪੈ ਗਈ ਦੇਰ ਦੀ, ਕਾਰੋਂ ਟੱਪ ਕੇ ਪਾ ਲਏ ਜੇ ਭਿੱਖ ਦੇ ਦਾਣੇ, ਇੱਕ ਨੇ ਡੋਲੀ ਮਾਈਆ ਮੈਂ ਖੇੜਿਆਂ ਨੇ ਪਾ ਲਈ ਵੇ, ਆ ਬਾਡੀ ਖਾ ਕੇ ਫੁੱਟ ਗਿਆ ਕਾਜੀ ਤੇ ਮਲਾਣੇ, ਕੈਦੋਂ ਕਾਜੀ ਵੀਰ ਪਠਾਨ ਤਿੰਨੇ ਗਰਕਣਗੇ, ਹਾਤਾ ਪੈ ਜਾ ਜਿਨ੍ਹਾਂ ਨੇ ਹੱਕ ਨਾ ਪਛਾਣੇ, ਇੱਕ ਨੇ ਡੋਲੀ ਮਾਈਆ ਮੈਂ ਖੇੜਿਆਂ ਨੇ ਪਾ ਲਈ ਵੇ। ਗੁਰਸੰਗ ਦੀ ਕਹਿੰਦੇ ਜਦ ਬਾਹਲਾ ਚਿਰ ਹੋ ਗਿਆ ਡੋਲੀ ਨੂੰ ਤੋੜ ਦੋ, ਡੋਲੀ ਤਾਂ ਇੱਧਰ ਤੁਰ ਗਈ, ਜੱਟ ਉੱਧਰੇ ਵਗ ਗਿਆ। ਕਹਿੰਦੇ ਹੋਰ ਤਾਂ ਸਮਾਨ ਲੈ ਗਏ ਖੇੜੇ, ਮੇਰੇ ਕਹਿੰਦੇ ਧਿਆਨ ਦੇਣ ਥੋੜਾ ਜਿਹਾ, ਹੋਰ ਸਮਾਨ ਤਾਂ ਲੈ ਗਏ ਖੇੜੇ, ਜਿੰਨਾ ਚਾਂਦੀ ਦਿੱਤਾ ਹੋਰ ਸਮਾਨ ਦਿੱਤਾ, ਰਥ ਰੁੱਤ ਦਿੱਤਾ, ਸਾਰੇ ਲੈ ਗਏ। ਕਹਿੰਦੇ ਜਿਹੜੇ ਇੱਕੀ ਦਾਤ ਦੇ ਵਿੱਚ ਮੱਝਾਂ ਦਿੱਤੀਆਂ ਤੇ ਜੱਟ ਰਾਂਝੇ ਨੂੰ, ਉਹ ਮੱਝਾਂ ਰਾਂਝੇ ਬਿਨਾਂ ਕਿਸੇ ਨੂੰ ਜਾਣਦੀ ਨਹੀਂ ਸੀ। ਜੇ ਕੋਈ ਮੋੜਨੇ ਆਉਂਦਾ, ਮਾਰਨੇ ਆਉਂਦਾ ਸਭਨਾਂ ਨੂੰ, ਡਾਂਗਾ ਸੋਟੇ ਟੁੱਟ ਕੇ ਟੱਕਰਾਂ ਮਾਰ ਕੇ ਢਾਉਂਦੀਆਂ, ਖੇੜੇ ਕਰਨ ਸਲਾਹ ਆਣ ਕੇ ਅਣਸਰਦੇ ਨੂੰ, ਬਿਨਾਂ ਰਾਂਝੇ ਮੱਝੀਆਂ ਨਾ ਖੇੜਿਆਂ ਨੂੰ ਆਉਂਦੀਆਂ। ਗੁਰਸੰਗਤੀ ਉਹ ਕਹਿੰਦੇ ਮੋੜਦੇ, ਕਹਿੰਦੇ ਵਗ ਜੋ ਕਿੱਥੇ ਖੇੜੇ ਤਾਂ ਇੱਧਰ ਵਗ, ਕਹਿੰਦੇ ਮੱਝੀਆਂ ਆਪ ਹੀ ਆ ਜਾਣਗੀਆਂ। ਤੁੱਲੀ ਕੋਲੇ ਗਿਆ ਗੁਰਸੰਗਤੀ ਚੂਚਕ, ਕਹਿੰਦਾ ਤੁੱਲੀਏ ਭੇਜ ਜੱਟ ਨੂੰ। ਕਹਿੰਦੀ ਭੇਜਦੀ ਆ। ਜਿੱਥੇ ਜੱਟ ਬੈਠਾ ਨੀਵੀਂ ਪਾਈ ਐ ਰੇਤੇ ਦੇ ਮੁੱਠ ਪਾਉਂਦਾ ਤੂੰ। ਉਹ ਤੁੱਲੀ ਗੁਰਸੰਗਤੀ ਸਾਡੇ ਹਿੰਦੁਸਤਾਨ ਦੀਆਂ ਢਾਈ ਮਾਵਾਂ ਹੋਈਆਂ ਨੇ। ਜਦੋਂ ਤੁੱਲੀ ਕੋਲੇ ਬਹਿ ਗਈ, ਸਿਰ ਪਲੋਸ ਤੁੱਲੀ ਕੋਲੇ ਬਹਿ ਗਈ ਚਾਕ ਦੇ, ਫਾਫੜੇ ਦਲਾਲਣ ਗੱਲਾਂ ਬੋਲਦੀ ਮਨ ਪਾਉਂਦੀਆਂ, ਜਾਬਤ ਖਾਨ ਪੁੱਤ ਨਾਲੇ ਜਾਣਾ ਹੀਰ ਦੇ, ਛੇਤੀ ਤੁਰ ਜਾ ਆਰਡਰ ਦੀਆਂ ਡੰਡੀਆਂ ਨਹੀਂ ਇੱਥੇ ਆਉਂਦੀਆਂ, ਨਾਲ ਅਸੀਲਾਂ ਦੇ ਪੁੱਤ ਭੇਜਣੇ ਨਾਲ ਸਰਾਫਾਂ ਨੂੰ ਭੇਜਣਾ ਰਾਂਝਾ ਮੈਨੂੰ ਕੁੜੀਆਂ ਆਣ ਅਕਾਉਂਦੀਆਂ।
ਹੂੰ
ਭੈਣ ਦੇ ਨਾਲ ਭਾਈ ਜਾਂਦੇ ਹੁੰਦੇ ਨੇ ਡੋਲੇ ਦੇ ਨਾਲ, ਆ ਮਰ ਜਾਣੀਆਂ ਕੁੜੀਆਂ ਨਹੀਂ ਹਟਦੀਆਂ, ਕਹਿੰਦੇ ਰਾਂਝਾ ਭੇਜਣਾ।
ਓਹੋ।
ਜੱਟ ਕਹਿੰਦਾ ਕੋਈ ਮੱਤ ਭਲਾ ਐ ਨਹੀਂ ਸਿਰ ਪਲੋਸਿਆ। ਆਹਾ ਐ ਝਾਕਿਆ ਜੱਟ, ਕਹਿੰਦਾ ਖਾਤਰ ਹੀਰ ਦੀ ਮੈਂ ਦੇਸ ਤੇਰਾ ਵੇਖਿਆ ਸੀ, ਖੋਲੇ ਚਾਰੇ ਤੁਲੀਏ ਭੁੱਖਾ ਮੈਂ ਤਿਹਾਇਆ, ਬਾਝ ਮਜੂਰੀ ਕਾਮਾ ਲੱਗਿਆ ਚੂਚਕ ਮਹਿਰ ਦਾ, ਮੈਂ ਕੋਈ ਦੰਮਾਂ ਵਾਲਾ ਲਾਲਚ ਨਹੀਂ ਕਮਾਇਆ, ਪਿਛਲੀ ਸਿੱਟ ਮਨਜ਼ੂਰੀ ਅੱਗੇ ਕਿਧਰੇ ਤੋਰ ਦੇ, ਮੇਰੇ ਨਾਲ ਦਗਾ ਥੋੜਾ ਨਹੀਂ ਕਮਾਇਆ, ਨਹੀਂ ਸੈਦੀ ਅੱਜੂ ਵੀਰ ਪਠਾਨ ਤੋਂ ਤਖਤ ਹਜ਼ਾਰੇ ਖੰਡਾ ਚਾਹੀਦਾ, ਮੈਂ ਤੁਹਾਡੀਆਂ ਬਾਰਾਂ ਸਾਲ ਚਾਰੀਆਂ ਨੇ, ਮੇਰੀਆਂ ਛੇ ਸਾਲ ਚਾਰ ਦੋ। ਜੱਟ ਕਿਹੜਾ ਮਾੜੇ ਘਰ ਦਾ ਸੀ। ਹਾਂ ਗੁਰਸੰਗ ਵੀ ਤਖਤ ਹਜ਼ਾਰੇ ਖੰਡਾ ਚਾਹੀਦਾ ਚਰਵਾਇਆ, ਉਦੋਂ ਹੱਕ ਤਾਂ ਲਿਖੜੇ ਆਂਬੜੀ ਦੀ ਬੱਚੀ ਸਾਮਾ ਮੁੱਦਾ ਮੇਰਾ ਚਾਹੀਦਾ ਮੜਵਾਇਆ। ਉਹ ਕਹਿੰਦੇ ਤੇਰੀ ਗੱਲ ਸਮਝ ਨਹੀਂ ਆਈ, ਕਹਿਣਾ ਕੀ ਚਾਹੁੰਦਾ? ਕਹਿੰਦਾ ਮੈਨੂੰ ਬਾਰਾਂ ਸਾਲ ਹੋ ਗਏ ਡੰਗਰ ਚਾਰਦੇ ਨੂੰ, ਤੁਹਾਡੀਆਂ ਮੱਝਾਂ ਹੀਰ ਰੰਗਪੁਰ ਖੇੜੀ ਵਿਆਹ ਤੀ। ਕਹਿੰਦੀ ਧੀਦੋ ਫਿਰ ਗਲਤੀ ਤੇਰੀ ਆ ਵੀ। ਨਾਲ ਨਹੋਰੇ ਤੁਲੀ ਕਹਿੰਦੀ ਰਾਂਝੇ ਝਾਕ ਨੂੰ, ਮੇਰੇ ਕਹਿੰਦੀ ਧਿਆਨ ਦਿਓ ਮਾੜਾ ਜਿਹਾ, ਨਾਲ ਨਹੋਰੇ ਤੁਲੀ ਕਹਿੰਦੀ ਰਾਂਝੇ ਝਾਕ ਨੂੰ, ਭੁੱਖਾ ਨੰਗਾ ਰਹਿੰਦਾ ਮੈਨੂੰ ਕੀ ਸੁਣਾਉਂਦਾ, ਸਾਡੇ ਘਰ ਵਿੱਚ ਤੇਰੀ ਹੀਰ ਦੀ ਮੁਖਤਿਆਰੀ ਵੀ, ਭਾਵੇਂ ਚੱਕ ਚੱਕ ਕਾਵਾਂ ਤੂੰ ਕੁੱਤਿਆਂ ਨੂੰ ਪਾਉਂਦਾ, ਹੁਣ ਕੀ ਪੱਟ ਬਣਾ ਕੇ ਬਾੜ ਗੜਾਈ ਫਿਰਦਾ, ਉਹਦੇ ਨਾਲ ਸੋਢਾ ਮੂਰਖਾ ਹੀਰ ਦਾ ਮਕਾਉਂਦਾ, ਲੈ ਹੁਣ ਹੀਰ ਨੂੰ ਮੁੜਿਆ ਆਉਣ ਦੇ ਖੇੜਿਆਂ ਤੋਂ ਸੌਦਾ ਕਰ ਲਈ ਚਾਕਾ ਜੋ ਤੇਰੇ ਮਨ ਭਾਉਂਦਾ। ਕਹਿੰਦੀ ਜਿਹੜੀ ਗੱਲ ਹੁਣ ਕਹਿੰਦਾ ਜੀ ਪਹਿਲਾਂ ਕਹਿ ਦਿੰਦਾ, ਉਹ ਅਸੀਂ ਅੱਖੋਂ ਕਾਣਾ ਭਾਲਿਆ, ਉਹ ਬਾਰਾਂ ਪਿੰਡਾਂ ਦੇ ਸਰਦਾਰ, ਤੁਸੀਂ ਚੌਵੀ ਪਿੰਡਾਂ ਦੇ ਸਰਦਾਰ, ਘੜੇ ਬੱਟੇ ਦਾ ਕੀ ਮੇਲ ਸੀ, ਪਰ ਗਲਤੀ ਤੇਰੀ ਸੀ। ਜੱਟ ਕਹਿੰਦਾ ਵੀ ਆਪਾਂ ਨੇ ਗੱਲ ਹੀ ਨਹੀਂ ਕਹੀ।
ਆਹਾ, ਹੁਣ ਕਹਿੰਦੀ ਮੱਝਾਂ ਲੈ ਕੇ ਵਗ ਜਾ, ਜਦੋਂ ਸਹਾਨਾ ਡੋਲਾ ਮੁੜ ਕੇ ਆਊ ਨਾ ਤੀਜੇ ਦਿਨ ਨਾਲ ਮੁੜੇ। ਅੱਗੇ ਵੀ ਮੱਝਾਂ ਚਾਰਨ ਜਾਂਦੇ ਹੋ, ਹੁਣ ਵੀ ਜਾਵੋਗੇ, ਪਰ ਮੱਝਾਂ ਤਾਂ ਮੋੜ ਜਿਓ ਇੱਧਰ, ਤੁਸੀਂ ਜਾ ਵੜੋ ਤਖਤ ਹਜ਼ਾਰੇ। ਜੇ ਕੋਈ ਕਹੇ ਸਾਡੀ ਹੀਰ ਲਿਆਂਦੀ, ਕਹਿੰਦੇ ਬਾਰਾਂ ਵਰਿਆਂ ਦੀ ਮਿਹਨਤ ਮੇਰੀ ਝੋਲੀ 'ਚ ਪਾ ਜਾਓ, ਹੀਰ ਤੁਸੀਂ ਲੈ ਜਾਓ। ਨਾ ਕਿਸੇ ਨੇ ਪੈਸੇ ਦੇਣੇ, ਨਾ ਹੀਰ ਲਿਆਉਣੀ ਆ। ਜੱਟ ਕਹਿੰਦਾ ਬੰਗ ਫਿੱਟ ਆ ਗਈ। ਕਹਿੰਦਾ ਠੀਕ ਹੈ, ਕਹਿੰਦਾ ਚੱਲ। ਜਾਂ ਤੁਰਨ ਕਹਿੰਦੀ ਆਈ ਨਹੀਂ, ਮੇਰੇ ਕਹਿੰਦੀ ਧਿਆਨ ਦੇ, ਕਹਿੰਦੇ ਆਈ ਨਹੀਂ, ਹੋਰ ਕਿਵੇਂ, ਜਾਂ ਮੈਂ ਤੈਨੂੰ ਪੱਲੂ ਮਾਰੂ। ਗੁਰਸੰਗ ਜੀ ਪਤਾ ਲੱਗ ਗਿਆ, ਤੁੱਲੀ ਨੂੰ ਪੰਜ ਸੱਤ ਮੀਲ ਲੰਘੇ, ਇੱਕ ਦਰਦ ਦੇ ਮਾਰੇ ਨੂੰ ਉਹ ਚੌਧਰੀ ਦੇ ਪੁੱਤ ਨੂੰ ਇੱਕ ਪੱਲੂ ਮਾਰ ਕੇ ਮੱਝੀਆਂ ਕਿਵੇਂ ਹਕਾਉਂਦੀਆਂ ਰਾਜ ਰਾਮਾ ਹੈ ਆਹ ਹਕਾਉਂਦੀਆਂ
ਇਹ ਹਕਾਉਂਦੀ ਆ ਬਈ।
ਇਹ ਜਿਹੜਾ ਤਾੜ ਤਾੜਾ ਲਾਉਂਦੇ ਨਾ, ਹੈ ਨਾ, ਤੋੜਾ ਤੋੜ
ਆ ਜਾ ਬਾਈ।
ਆਪਣੇ ਭਾਈ ਭਾਈ ਕਿੱਧਰ ਗਏ?
ਗੱਡੀ ਦੀ ਚਾਬੀ ਲੈ ਗਏ ਤੇ ਗੱਡੀ ਨਾਲ ਆਏ। ਉਹ ਆ ਗਿਆ। ਹੋ ਹੋ
ਕਰਕੇ
ਹੋ ਕੱਚੇ ਕੋਠਿਆਂ ਨੂੰ ਜੇਕਰ ਲਿਪੀਏ ਨਾ, ਓਏ ਆਖਰ ਟਹਿੰਦਿਆਂ ਟਹਿੰਦਿਆਂ ਢਹਿ ਜਾਂਦੇ। ਹੋ ਰੁੱਸੇ ਹੋਏ ਨੂੰ ਜੇ ਨਾ ਮਨ ਕਰੀਏ, ਹੋ ਦਿਲੋਂ ਲੈਂਦਿਆਂ ਲੈਂਦਿਆਂ ਲੈ ਜਾਂਦੇ। ਹੋ ਵਿਗੜੇ ਕੰਮਾਂ ਨੂੰ ਜੇਕਰ ਸਵਾਰੀਏ ਨਾ, ਓਏ ਆਖਰ ਰਹਿੰਦਿਆਂ ਰਹਿੰਦਿਆਂ ਰਹਿ ਜਾਂਦੇ।
ਹਾਂਜੀ।
ਹੋ ਚੁਗਲਖੋਰ ਨਾ ਚੁਗਲੀਆਂ ਬਾਜ ਆਉਂਦੇ, ਹੋ ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦੇ।
ਰਾਜੂ ਭਾਈ
ਫੇਰ ਲਾਊਗਾ, ਫੇਰ ਲਾਊਗਾ, ਚੱਲ
ਆਹੀ ਚੱਲੀ ਜਾਂਦੇ ਕੋਈ ਨਹੀਂ ਬਸ।
ਫੇਰ ਚੱਲ ਪਈ ਆਉਣ ਦੇ ਕੋਲ ਜੀ ਨਹੀਂ ਚੱਲ।
ਉਹ ਖਾ ਲੈ ਖੱਟ ਲੈ, ਪੁੰਨ ਤੇ ਦਾਨ ਕਰ ਲੈ,
ਹੂੰ
ਆਹਾ।
ਅੱਲਾ ਨਹੀਂ ਹੈ। ਹੂੰ
ਹੋ ਬੀਤੇ ਵੇਲੇ ਨੂੰ ਫੇਰ ਪਛਤਾਏਂਗੀ ਤੂੰ।
ਸਾਧੂ ਦਇਆ ਸਿੰਘ ਆਰਫ ਦਾ ਹੈ। ਸਾਧੂ ਦਇਆ ਸਿੰਘ ਆਰਫ ਦੇ ਜ਼ਿੰਦਗੀ ਬਲਾਸ ਤੋਂ ਹੈ।
ਹਾਂ।
ਹੂੰ।
ਇਹ ਹੱਸ ਕੇ ਦਿਖਾਈ ਤੂੰ।
ਉਹ ਜਦੋਂ ਮੂੰਹ ਚ ਨਾ ਤੇਰੇ ਦੰਦ ਰਹਿਣੇ, ਫਿਰ ਹੱਸ ਕੇ।
ਕਿਹਨੂੰ ਵਿਖਾਏਂਗੀ ਤੂੰ?
ਚੱਲਦਾ ਚੱਲਦਾ।
ਤੇਰੇ ਨੈਣਾਂ ਦੀ ਜੋਤ ਜਵਾਬ ਦੇ ਜੂ, ਫਿਰ ਕਿਹਦੇ ਨਾਲ ਨੈਣ ਮਿਲਾਏਂਗੀ ਤੂੰ? ਮਾਹੀ ਵਾਸਤੇ ਦਹੇਜ ਤਿਆਰ ਕਰ ਲੈ, ਖਾਲੀ ਹੱਥ ਨਹੀਂ ਜਿੰਦੜੀਏ ਜਾਏਂਗੀ ਤੂੰ।
ਪੱਲੂ ਮਾਰ ਕੇ ਬਲਾਇਆ ਤੁਲੀ ਨੇ ਚਾਕ ਨੂੰ, ਬਲਾਇਆ ਤੁਲੀ ਨੇ ਚਾਕ ਨੂੰ। ਮੈਨੂੰ ਪੈ ਗਿਆ ਪਲਖ ਗੁਰ ਰੰਗ ਦਾ ਬਈ, ਮੈਨੂੰ ਪੈ ਗਿਆ ਪਲਖ ਗੁਰ ਰੰਗ ਦਾ ਬਈ। ਹੁਣ ਬਾਜ ਬੰਦਾ ਕੰਬਦਾ ਬਈ, ਬਾਜ ਖੇਤ ਨਾ ਰਮਦਾ ਬਈ, ਚੱਕੀ ਪਰਵਾਸਾ ਕੰਬਦਾ ਬਈ, ਜੇ ਨਾ ਰਹਿੰਦਾ ਮਾਰੋ ਨੀ। ਸਾਰੀ ਰੋਂਦੀ ਦੇ ਕੱਪੜੇ ਭਿੱਜ ਗਏ ਨੇ, ਤੇਰੇ ਪੰਡਤਾਂ ਦੇ ਮੁਰਗੇ ਰਿੱਝ ਗਏ ਨੇ, ਉਹਦੇ ਕਾਜ਼ੀਆਂ ਦੇ ਦਰ ਪਿੜ ਗਿੱਜ ਗਏ ਨੇ, ਟੁੱਟ ਗਏ ਸਾਰੇ ਨਾਲ ਦੁਨੀਆ ਦਾ ਭਰ ਕੇ ਕੱਢਿਆ ਕਾਲਜਾ।
ਥੋੜਾ ਪਿੱਛੇ ਰਹਿ ਕਰੋ ਪੁੱਤਰੋ, ਥੋੜਾ ਪਿੱਛੇ ਜਗ੍ਹਾ ਛੱਡ।
ਅੱਛਾ ਅੱਛਾ
ਮੇਰਾ ਮੁੰਡਾ ਹੈ,
ਅੱਛਾ ਜੀ, ਜੀ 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 ਜੀ।
ਭਾਂਜਾ ਭਾਂਜਾ।
ਅੱਛਾ ਜੀ। ਪੱਲੂ ਮਾਰ ਕੇ
ਬੁਲਾਇਆ ਤੁਲੀ ਨੇ ਚਾਕ ਨੂੰ,
ਮੰਜੀਆਂ ਦਾਤ ਦੀਆਂ ਛਬ
ਖੇੜਿਆਂ ਨੂੰ ਹਲਕਾਈਆਂ,
ਸਿਰ ਤੇ ਟੰਮਕ ਤਰ ਕੇ
ਪੂਰੇ ਮੱਜੀਆਂ ਲਾ ਲੀਆਂ।
ਆ ਸਦਕਾ ਮਗਰੇ ਤਰ ਕੇ ਆਉਣਾ ਚਾਪ ਜੰਗਲਾਂ।
ਖੱਬੇ
ਹਾਂ, ਬਹੁਤ ਅੱਛੇ।
ਤੁਹਾਡੀ ਗੱਲ ਕਰਦਾ ਸੀ, ਆਰਾਮ ਨਾਲ ਨਹੀਂ ਬੈਠਾ ਜਾਂਦਾ, ਕੁਛ ਨਾ ਕੁਛ ਖੁਰਚੀ ਜੇ ਜਾਂਦੇ।
ਮੈਂ ਨਹੀਂ ਬੈਠ ਸਕਦਾ, ਉਹ ਵਧੀਆ ਕੁਰਸੀ
ਸਿਰ ਤੇ ਟੰਮਕ ਤਰ ਕੇ
ਹਾਂ,
ਮਗਰੇ ਤਰ ਕੇ ਆਉਣਾ
ਵਧੀਆ ਪੂਰਾ ਵਧੀਆ ਗਾ ਰਿਹਾ
ਕੇ ਕਹਾਰਾ ਨੂੰ ਫਿਰ ਮੈਂ ਸਦਕਾ ਐਡਾ ਰਾਂਝਾ ਬਣਸੀ ਗਈਆਂ।
ਇਹ ਥੋੜੇ ਬੰਦਿਆਂ ਨੂੰ ਗਾਉਣ ਵਾਸਤੇ ਥੋੜੀ ਜਿਹੀ ਅੱਧਾ